ਕੀ ਤੁਸੀਂ ਵੀ ਰੋਟੀ ਤੋਂ ਬਾਅਦ ਖਾਂਦੇ ਹੋ saunf? ਨਹੀਂ ਖਾਂਦੇ ਤਾਂ ਕਰ ਦਿਓ ਖਾਣੇ ਸ਼ੁਰੂ। ਫਾਇਦੇ ਜਾਣ ਕੇ ਤੁਸੀਂ ਸੱਚੀ ਹੋਵੋਗੇ ਹੈਰਾਨ। ਹਾਂਜੀ ਦੋਸਤੋ, ਪਿਆਰਾ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ Nirpakh Post ਦੇ ਬਹੁਤ ਹੀ ਖਾਸ ਪ੍ਰੋਗਰਾਮ health tips ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੈਸੇ ਸਾਡੀ ਇੱਕ ਆਦਤ ਹੁੰਦੀ ਹੈ ਕਿ ਖਾਣ ਤੋਂ ਬਾਅਦ ਕੁਝ ਮਿੱਠਾ ਹੋ ਜਾਵੇ। ਮਿੱਠੇ ਦੇ ਵਿੱਚ ਜਾਂ ਤਾਂ ਅਸੀਂ ਰਸਗੁੱਲਾ ਲੈ ਲੈਂਦੇ ਹਾਂ ਜਾਂ ਫਿਰ ਅਸੀਂ ਖੀਰ ਜਾਂ ਕੋਈ ਵੀ ਮਿੱਠੀ ਚੀਜ਼ ਜਿਵੇਂ ਬਰਫੀ ਜਾਂ ਕੁਝ ਵੀ ਟੌਫੀ ਟਾਈਪ ਖਾਣਾ ਵੀ ਪਸੰਦ ਕਰਦੇ ਹਾਂ। ਪਰ ਬਹੁਤ ਸਾਰੇ ਲੋਕ ਅਜਿਹੇ ਵੀ ਹੁੰਦੇ ਨੇ ਜੋ ਇਹਨਾਂ ਸਭ ਚੀਜ਼ਾਂ ਨੂੰ ਛੱਡ ਕੇ ਰੋਟੀ ਤੋਂ ਬਾਅਦ saunf ਅਤੇ ਚੀਨੀ ਖਾਣਾ ਪਸੰਦ ਕਰਦੇ ਆ ਤੇ ਕਈ ਲੋਕ ਅਜਿਹੇ ਵੀ ਨੇ ਜੋ ਸਿਰਫ saunf ਖਾਣਾ ਪਸੰਦ ਕਰਦੇ ਆ। ਪਰ ਤੁਹਾਨੂੰ ਪਤਾ ਹੈ, ਅਗਰ ਤੁਸੀਂ ਰੋਟੀ ਤੋਂ ਬਾਅਦ saunf ਖਾਣਾ ਪਸੰਦ ਕਰਦੇ ਹੋ ਤਾਂ ਤੁਹਾਡੀ ਇਹ ਆਦਤ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਗੀ, ਕਿਉਂਕਿ ਇਹ ਇੱਕ ਬਹੁਤ ਹੀ ਚੰਗੀ ਆਦਤ ਹੈ। saunf ਦੇ ਗੁਣਾਂ ਦੇ ਬਾਰੇ ਜਾਣ ਕੇ ਤੁਸੀਂ ਸੱਚੀ ਹੈਰਾਨ ਹੋਵੋਗੇ। ਤੁਸੀਂ ਤਾਂ ਸੋਚੋਗੇ ਕਿ ਦਵਾਈਆਂ ਦਾ ਅੱਧੇ ਤੋਂ ਜ਼ਿਆਦਾ ਪੈਸਾ ਤਾਂ ਸਾਡਾ ਇਸ ਤਰੀਕੇ ਨਾਲ ਬਚ ਜਾਊਗਾ। ਜੇਕਰ ਤੁਸੀਂ saunf ਖਾਂਦੇ ਹੋ ਤਾਂ ਤੁਹਾਨੂੰ ਹੋ ਸਕਦਾ ਕਿ ਬਹੁਤ ਘੱਟ ਦਵਾਈਆਂ ਦੀ ਲੋੜ ਪਵੇ, ਕਿਉਂਕਿ saunf ਤਾਂ ਤੁਹਾਡੇ ਵਾਸਤੇ ਵੈਸੇ ਹੀ ਇੱਕ ਬਹੁਤ ਵੱਡੇ ਇਲਾਜ ਅਤੇ ਦਵਾਈ ਦੇ ਰੂਪ ਦੇ ਵਿੱਚ ਕੰਮ ਕਰਦਾ ਹੈ। ਆਓ ਜਾਣ ਲੈਂਦੇ ਹਾਂ saunf ਖਾਣ ਦੇ ਕਿਹੜੇ-ਕਿਹੜੇ ਫਾਇਦੇ ਅਤੇ ਕਿਸ ਤਰੀਕੇ ਦੇ ਨਾਲ ਅਸੀਂ saunf ਦਾ ਸੇਵਨ ਕਰਨਾ ਹੈ। ਖਾਣੇ ਤੋਂ ਬਾਅਦ saunf ਖਾਣ ਦੀ ਆਦਤ ਵੈਸੇ ਹਰ ਕਿਸੇ ਨੂੰ ਨਹੀਂ ਹੁੰਦੀ। saunf ਦੇ ਵਿੱਚ ਕਈ ਸਾਰੇ ਪੌਸ਼ਕ ਤੱਤ ਹੁੰਦੇ ਨੇ ਜੋ ਤੁਹਾਡੇ ਸਰੀਰ ਨੂੰ ਸਿਹਤਮੰਦ ਬਣਾਈ ਰੱਖਣ ਦੇ ਵਿੱਚ ਮਦਦ ਕਰਦੇ ਨੇ। saunf ਖਾਣ ਦੇ ਨਾਲ ਯਾਦ ਸ਼ਕਤੀ ਵੱਧਦੀ ਹੈ ਅਤੇ ਸਰੀਰ ਨੂੰ ਠੰਡਕ ਵੀ ਮਿਲਦੀ ਹੈ, ਕਿਉਂਕਿ saunf ਦੇ ਵਿੱਚ ਆਇਰਨ, ਪੋਟਾਸ਼ੀਅਮ, ਕੈਲਸ਼ੀਅਮ ਵਰਗੇ ਤੱਤ ਹੁੰਦੇ ਹੈ ਜੋ ਹਰ ਉਮਰ ਦੇ ਲੋਕਾਂ ਦੇ ਲਈ ਬਹੁਤ ਫਾਇਦੇਮੰਦ ਹੁੰਦੇ ਹੈ। ਦੱਸ ਦਈਏ ਕਿ ਢਿੱਡ ਵਾਸਤੇ saunf ਬਹੁਤ ਹੀ ਲਾਭਦਾਇਕ ਮੰਨਿਆ ਜਾਂਦਾ ਹੈ, ਕਿਉਂਕਿ ਇਹ ਢਿੱਡ ਦੀਆਂ ਬਿਮਾਰੀਆਂ ਨੂੰ ਦੂਰ ਅਤੇ ਢਿੱਡ ਨੂੰ ਸਾਫ਼ ਰੱਖਣ ਦੇ ਵਿੱਚ ਕੰਮ ਕਰਦੀ ਹੈ। ਆਓ ਜਾਣ ਲੈਂਦੇ ਹਾਂ ਫਿਰ saunf ਦੇ ਫਾਇਦੇ। ਸਭ ਤੋਂ ਪਹਿਲਾਂ ਗੱਲ ਕਰਾਂਗੇ saunf ਦੀ ਚਾਹ ਬਾਰੇ। ਢਿੱਡ ਦੀ ਗੈਸ ਦੂਰ ਕਰਨ ਦਾ ਇੱਕ ਤਰੀਕਾ saunf ਦੀ ਚਾਹ ਪੀਣਾ ਹੈ। ਇਸ ਦੇ ਲਈ 2 ਚਮਚ ਪੀਸੀ ਹੋਈ saunf ਨੂੰ 1 ਕੱਪ ਪਾਣੀ ਦੇ ਵਿੱਚ ਉਬਾਲੋ। ਹੁਣ ਇਸ ਦੇ ਵਿੱਚ ਚਾਹ ਦਾ ਪਾਊਡਰ, ਥੋੜਾ ਗੁੜ ਅਤੇ 1/4 ਦੁੱਧ ਪਾਓ। ਇਸ ਨੂੰ ਚੰਗੀ ਤਰ੍ਹਾਂ ਗਰਮ ਕਰੋ ਅਤੇ ਛਾਣ ਕੇ ਪੀਓ। ਤੁਰੰਤ ਤੁਹਾਨੂੰ ਗੈਸ ਅਤੇ ਅਪਚ ਤੋਂ ਰਾਹਤ ਮਿਲੇਗੀ। ਤੇ ਹੁਣ ਗੱਲ ਕਰਾਂਗੇ ਇਲਾਇਚੀ ਅਤੇ ਅਦਰਕ ਦੇ ਨਾਲ saunf ਦੇ ਫਾਇਦੇ ਬਾਰੇ। ਇਸ ਦੇ ਲਈ 1 ਚਮਚ saunf ਅਤੇ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਲਓ। ਇਸ ਨੂੰ 1 ਕੱਪ ਪਾਣੀ ਦੇ ਵਿੱਚ ਉਬਾਲੋ। ਇਸ ਮਿਸ਼ਰਣ ਨੂੰ ਦਿਨ ਦੇ ਵਿੱਚ ਖਾਣਾ ਖਾਣ ਦੇ ਬਾਅਦ 2-3 ਵਾਰੀ ਲਓ। ਅਦਰਕ ਦੀ ਮਦਦ ਦੇ ਨਾਲ ਸਰੀਰ ਦੇ ਵਿੱਚ ਬਣੀ ਗੈਸ ਬਾਹਰ ਨਿਕਲ ਜਾਂਦੀ ਹੈ। saunf ਨੂੰ ਚਬਾ ਕੇ ਖਾਓ। ਢਿੱਡ ਦੀ ਗੈਸ ਠੀਕ ਕਰਨ ਦੇ ਲਈ ਤੁਸੀਂ ਖਾਣਾ ਖਾਣ ਮਗਰੋਂ saunf ਖਾ ਸਕਦੇ ਹੋ। ਤੁਸੀਂ ਇਸ ਨੂੰ ਦਿਨ ਦੇ ਵਿੱਚ 3-4 ਵਾਰੀ ਖਾਓ। ਇਸ ਦੇ ਨਾਲ ਅੰਤੜੀਆਂ ਦੇ ਵਿੱਚ ਫਸੀ ਗੈਸ ਤੁਰੰਤ ਹੀ ਬਾਹਰ ਆ ਜਾਏਗੀ।
ਪੁਦੀਨੇ ਨਾਲ saunf. 1 ਚਮਚ saunf, 1-2 ਪੱਤੀਆਂ ਪੁਦੀਨੇ ਨੂੰ ਤੁਸੀਂ 1/4 ਇਲਾਇਚੀ ਪਾਊਡਰ ਦੇ ਨਾਲ 1 ਕੱਪ ਪਾਣੀ ਦੇ ਵਿੱਚ ਮਿਲਾ ਲਓ। ਇਸ ਨੂੰ 5 ਮਿੰਟ ਦੇ ਲਈ ਉਬਾਲੋ ਅਤੇ ਛਾਣ ਲਓ। ਪੁਦੀਨੇ ਦੇ ਵਿੱਚ ਐਂਟੀਸੈਪਟਿਕ ਗੁਣ ਹੁੰਦੇ ਨੇ, ਜਿਸ ਦੇ ਨਾਲ ਪਾਚਨ ਤੰਤਰ ਦੀਆਂ ਮਾਸਪੇਸ਼ੀਆਂ ਨੂੰ ਆਰਾਮ ਮਿਲਦਾ ਹੈ। ਜਦੋਂ ਵੀ ਤੁਹਾਨੂੰ ਗੈਸ ਦੀ ਪਰੇਸ਼ਾਨੀ ਹੋਵੇ, ਇਸ ਨੂੰ ਹੀ ਪੀਓ। saunf, ਧਨੀਆ ਅਤੇ ਜੀਰਾ। ਇਸ ਲਈ saunf ਦਾ 1 ਚਮਚ, 1 ਚਮਚ ਧਨੀਆ ਅਤੇ 1 ਚਮਚ ਜੀਰਾ ਪਾਊਡਰ ਲਓ। ਇਸ ਨੂੰ ਪੀਸ ਕੇ ਤੁਸੀਂ ਪਾਊਡਰ ਬਣਾ ਸਕਦੇ ਹੋ। ਅਗਰ ਤੁਹਾਡੇ ਕੋਲੇ ਪਹਿਲਾਂ ਹੀ ਪੀਸਿਆ ਹੋਇਆ ਜੀਰਾ ਹੈ ਤਾਂ ਤੁਸੀਂ ਇਸ ਪਾਊਡਰ ਦੇ ਵਿੱਚ ਇਸ ਨੂੰ ਸ਼ਾਮਲ ਕਰ ਸਕਦੇ ਹੋ। ਇਸ ਪਾਊਡਰ ਨੂੰ ਭੋਜਨ ਕਰਨ ਤੋਂ ਪਹਿਲਾਂ ਖਾਓ, ਤੁਹਾਡੇ ਢਿੱਡ ਦੇ ਵਿੱਚ ਗੈਸ ਬਣਨੀ ਬੰਦ ਹੋ ਜਾਏਗੀ। ਅੰਤ ਦੇ ਵਿੱਚ ਗੱਲ ਕਰਾਂਗੇ saunf ਅਤੇ ਸੰਤਰੇ ਦੇ ਛਿਲਕਿਆਂ ਦੇ ਬਾਰੇ। 1 ਚਮਚ saunf ਅਤੇ ਸੰਤਰੇ ਦੇ ਛਿਲਕੇ ਪਾਣੀ ਦੇ ਵਿੱਚ ਉਬਾਲ ਲਓ। ਇਸ ਨੂੰ ਛਾਣ ਕੇ ਇਸ ਦੇ ਵਿੱਚ 1 ਚਮਚ ਸ਼ਹਿਦ ਮਿਲਾਓ। ਇਸ ਨੂੰ ਖਾਣਾ ਖਾਣ ਤੋਂ ਪਹਿਲਾਂ ਖਾਓ, ਇਸ ਦੇ ਨਾਲ ਵੀ ਗੈਸ ਬਣਨੀ ਬੰਦ ਹੋ ਜਾਏਗੀ। ਸੋ ਦੋਸਤੋ, ਤੁਸੀਂ ਜਾਣ ਹੀ ਗਏ ਹੋਵੋਗੇ ਕਿ saunf ਖਾਣ ਦੇ ਤੁਹਾਡੇ ਢਿੱਡ ਵਾਸਤੇ ਕਿੰਨੇ ਜ਼ਿਆਦਾ ਫਾਇਦੇ, ਕਿਉਂਕਿ ਸਭ ਤੋਂ ਜ਼ਿਆਦਾ ਦਿੱਕਤਾਂ ਤਾਂ ਸਾਨੂੰ ਢਿੱਡ ਦੇ ਵਿੱਚ ਆਉਂਦੀਆਂ। ਕਦੇ ਢਿੱਡ 'ਚ ਗੈਸ ਬਣਦੀ ਹੈ, ਕਦੇ ਸਾਨੂੰ ਕਬਜ਼ ਦੀ ਸਮੱਸਿਆ ਹੁੰਦੀ ਹੈ, ਕਦੇ ਠਹਿਰ ਠਹਿਰ ਕੇ ਸਾਡੇ ਢਿੱਡ ਦੇ ਵਿੱਚ ਦਰਦ ਹੋਣ ਲੱਗਦਾ ਹੈ, ਜਿਸ ਕਰਕੇ ਅਸੀਂ ਹਰ ਰੋਜ਼ ਹੀ ਕੋਈ ਨਾ ਕੋਈ ਦਵਾਈ ਚੱਕੀ ਰਹਿੰਦੇ ਹਾਂ। ਪਹਿਲਾਂ ਤਾਂ ਦਵਾਈਆਂ ਤੇ ਪੈਸੇ ਲਗਾਉਂਦੇ ਹਾਂ ਤੇ ਫਿਰ ਦਵਾਈ ਨੂੰ ਖਾਂਦੇ ਹਾਂ, ਜਿਸ ਕਰਕੇ ਸਾਡਾ ਕਈ ਵਾਰ ਮਨ ਵੀ ਖਰਾਬ ਹੁੰਦਾ ਹੈ ਤੇ ਅਸੀਂ ਦਵਾਈ ਖਾਣੀ ਬਿਲਕੁਲ ਵੀ ਪਸੰਦ ਨਹੀਂ ਕਰਦੇ। ਤੇ ਜੇਕਰ ਤੁਹਾਨੂੰ ਇਹਨਾਂ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਤੁਸੀਂ ਇਸੇ ਤਰੀਕੇ ਦੇ ਨਾਲ saunf ਦੀ ਜਿਹੜੀ ਹੈ ਵਰਤੋਂ ਕਰ ਸਕਦੇ ਹੋ, ਸੇਵਨ ਕਰ ਸਕਦੇ ਹੋ। ਅਜਿਹਾ ਕਰਨ ਦੇ ਨਾਲ ਤੁਹਾਨੂੰ ਇਹਨਾਂ ਸਮੱਸਿਆਵਾਂ ਤੋਂ ਰਾਹਤ ਮਿਲੇਗੀ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਹੋਰ ਖਾਸ health tips ਜਾਣਨ ਵਾਸਤੇ Nirpakh Post ਚੈਨਲ ਨੂੰ ਫੋਲੋ ਵੀ ਕਰ ਲਓ ਤੇ ਨਾਲ ਹੀ ਵੀਡੀਓ ਵੱਧ ਤੋਂ ਵੱਧ ਵੀ ਸ਼ੇਅਰ ਕਰਿਓ ਤੇ ਜੋ ਵੀ ਤੁਹਾਡੇ ਵਿਚਾਰ ਨੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰਾਂ ਦੀ ਸਾਂਝ ਵੀ ਜ਼ਰੂਰ ਪਾਇਓ। ਹੁਣ ਮੈਨੂੰ ਯਾਨੀ ਕਿ ਰੀਤ ਕੌਰ ਨੂੰ ਫਿਲਹਾਲ ਦਿਓ ਇਜਾਜ਼ਤ। ਧੰਨਵਾਦ।